ਰਿਕੁਐਸਟ ਹੀ ਆ ਵੀ ਹੁਣ ਦੋ ਤਿੰਨ ਗੀਤ ਜਿਹੜੇ ਸੁਣਨੇ ਆਰਾਮ ਨਾਲ ਸੁਣ ਲਓ। ਆਏ ਬਾਈ, ਬਾਈ Sabba।
ਸਾਡਾ ਬਾਜ ਵੀਡੀਓ ਬਣਾ ਲਾ ਉਸਤਾਦ। ਭਰਾ ਆ ਸਾਡਾ ਬਾਜ ਡ੍ਰੀਮਲੈਂਡ ਵਾਲਾ, ਜਲੰਧਰ ਵਾਲਾ। ਹਾਂਜੀ
ਹੈਲੋ, ਜਕਾਰਾ ਬਾਬਾ ਦੁੱਲੇ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਭ ਤੋਂ ਪਹਿਲਾਂ ਮੇਰੇ ਕਮੇਟੀ ਵਾਲੇ ਵੀਰਾਂ ਨੂੰ ਅੱਜ ਦੇ ਮੇਲੇ ਦੀ ਬਹੁਤ ਬਹੁਤ ਵਧਾਈ ਹੈ, ਤੇ ਮਾੜੀ ਤਾੜੀ ਮਾਰ ਕੇ ਇਜਾਜ਼ਤ ਦੇ ਦਿਓ ਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਇੱਕ ਸਥਾਈ ਗਾਉਣੀ ਬਸ। ਆਪਣਾ ਯਾਰ ਗਾਣਾ ਆ ਰਿਹਾ ਬਹੁਤ ਜਲਦ, ਠੀਕ ਆ, ਮੈਂ ਉਹਦੀ ਸਥਾਈ ਸੁਣਾਉਂਗਾ। ਭਾਜੀ ਸਿਰਫ ਕੋਡ ਰੱਖਿਓ, ਕੋਡ, ਠੀਕ ਆ। ਉਹ ਹੁੰਦੀ ਜਿਗਰੇ ਦੀ ਗੱਲ ਪੈਂਦੀ ਮਾਰਨੀ ਏ ਮੱਲ ਏ ਟਾਈਮ ਆਉਣ ਤੇ, ਉਹ ਚੁੱਪ ਚੁੱਪ ਰਹਿ ਕੇ ਏਦਾਂ ਨਿਕਲੇ ਨਾ ਹੱਲ, ਗੋਡਾ ਰੱਖ ਲੈ ਤੂੰ ਧੌਣ ਤੇ। ਉਹ ਹੁੰਦੀ ਜਿਗਰੇ ਦੀ ਗੱਲ ਪੈਂਦੀ ਮਾਰਨੀ ਏ ਮੱਲ ਏ ਟਾਈਮ ਆਉਣ ਤੇ, ਚੁੱਪ ਚੁੱਪ ਰਹਿ ਕੇ ਨਿਕਲੇ ਨਾ ਹੱਲ, ਗੋਡਾ ਰੱਖ ਲੈ ਤੂੰ ਧੌਣ ਤੇ। ਉਹ ਬਾਹੋਂ ਫੜ ਸੂਰਜਾਂ ਨੂੰ ਖਿੱਚ ਲਿਓ ਏਡੀ ਰਾਤ ਦੀ ਔਕਾਤ ਨਾ, ਇੱਕ ਮੋਢੇ ਲਮਕਾਉਣੀ ਦੂਜਾ ਹਿੱਕ ਤੇ ਚਲਾਉਣੀ ਵਿੱਚ ਬੜਾ ਫਾਸਲਾ। ਇੱਕ ਮੋਢੇ ਲਮਕਾਉਣੀ ਦੂਜਾ ਹਿੱਕ ਤੇ ਚਲਾਉਣੀ ਵਿੱਚ ਬੜਾ ਫਾਸਲਾ। ਉਹ ਸਾਨੂੰ ਦੇਸੀ ਦੇਸੀ ਦੱਸੇ ਤੂੰ ਵਲੈਤਣੇ ਨੀ, ਦੇਸੀਆਂ ਚ ਗੁਣ ਨੇ ਬੜੇ। ਚਾਰੇ ਅੱਖਰ ਵਲੈਤੋਂ ਆ ਗਈ ਪੜ੍ਹ ਕੇ, ਬਣੀ ਫਿਰਦੀ ਤੂੰ ਸਿਰੇ ਦੀ ਰਕਾਨ ਨੀ। ਕਿਹੜੀ ਗੱਲ ਕਰੇ ਡਾਲਰਾਂ ਤੇ ਪੌਂਡਾਂ ਦੀ, ਸਾਡੇ ਪਿੰਡ ਦੀ ਉਹ ਮਿੱਟੀ ਦੇ ਸਮਾਨ ਨੀ। ਉਹ ਜਿਹੜੇ ਹੱਦੋਂ ਵੱਧ ਝਾੜੇ ਐਟੀਟਿਊਡ ਨੀ, ਹੱਦੋਂ ਵੱਧ ਝਾੜੇ ਐਟੀਟਿਊਡ ਨੀ, ਉਹ ਸਾਡੇ ਕੋਲੋਂ ਜਾਣੇ ਨਾ ਜਰੇ। ਸਾਨੂੰ ਦੇਸੀ ਦੇਸੀ ਦੱਸੇ ਤੂੰ ਵਲੈਤਣੇ ਨੀ, ਦੇਸੀਆਂ ਚ ਗੁਣ ਨੇ ਬੜੇ। ਸਾਨੂੰ ਦੇਸੀ ਦੇਸੀ ਦੱਸੇ ਤੂੰ ਵਲੈਤਣੇ ਨੀ, ਦੇਸੀਆਂ ਚ ਗੁਣ ਨੇ ਬੜੇ। ਬਹੁਤ ਬਹੁਤ ਧੰਨਵਾਦ ਜੀ ਸੱਬੇ ਭਾਜੀ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਦਿੱਤਾ ਭਾਜੀ।
ਮਿਹਰਬਾਨੀ ਬਾਈ ਲਈ ਲਾ ਦਿਓ ਤਾੜੀਆਂ ਯਾਰ। ਕਹਿੰਦਾ ਤੇਰੀ ਫੋਰਚੂਨਰ ਸੋਹਣੀ, ਸੋਹਣੇ ਸ਼ੀਸ਼ੇ ਬਾਰੀਆਂ ਨੇ, ਲੈ ਤਾਂ ਮੈਂ ਵੀ ਸਕਦਾ ਭਾਈ ਕਈ ਜ਼ਿੰਮੇਵਾਰੀਆਂ ਨੇ, ਹਨਾ। ਆ ਜਾਓ Sabba ਬਾਈ, ਕਿਉਂਕਿ ਸਮਾਂ ਬਹੁਤ ਆ ਜ਼ਿਆਦਾ ਹੋਈ ਜਾਂਦਾ ਤੇ ਮੁੜ ਕੇ ਛਿੰਝ ਵੀ ਪੈਣੀ ਆ, ਮੈਨੂੰ ਕਮੇਟੀ ਵੱਲੋਂ ਸਖਤ ਹਦਾਇਤ ਆ। ਆ ਜਾਓ ਬਾਈ ਜੀ, ਆ ਜਾਓ।
ਹਾਂਜੀ, ਫਲਾਈ ਲਾਵਾਂ, ਆ ਜਾਓ ਜੀ ਫਲਾਈ।
ਹੋ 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 ਹੋ
ਜੇ ਮੈਂ ਨਾ ਰਹਾ ਤੇਰੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਜੱਟਾ ਸੁਣੀਆਂ, ਸਭ ਤੋਂ ਸੋਹਣਾ ਟਾਈਮ ਕਿਹੜਾ ਏ?
ਓ ਜਦੋਂ ਨਾਲ ਤੇਰੇ ਹੁੰਨੀਆਂ।
ਹਾਏ, ਸਭ ਤੋਂ ਸੋਹਣਾ ਟਾਈਮ ਕਿਹੜਾ ਏ?
ਓ ਜਦੋਂ ਨਾਲ ਤੇਰੇ ਹੁੰਨੀਆਂ।
ਹਾਏ, ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਪੁੱਛਾਂ, ਮੈਂ ਤੇਰਾ ਬਣ ਕੇ ਰਹਾ ਜੇ ਮੈਂ ਬਲਾਵਾਂ ਹਾਣ ਦੀ ਹੋਵੇ, ਮੈਂ ਕਰਕੇ ਭਲਾਈ ਜੇ ਮੈਂ ਬਲਾਵਾਂ ਹਾਣ ਦੀ ਹੋਵੇ, ਮੈਂ ਕਰਕੇ ਭਲਾਈ ਜੇ ਮੈਂ ਬਲਾਵਾਂ ਹਾਣ ਦੀ ਏ।
ਪਰਛਾਵਾਂ। ਆਵਾਂ। ਆਵਾਂ।
ਹਾਏ, ਹਾਸੇ ਨੀ ਖੋਹੀ ਦੇ ਹੁੰਦੇ ਜਿਉਣ ਜੋਗੇ ਆਵੇ ਕਦੇ, ਸੂਹੇ ਜੇ ਬੁੱਲਾਂ ਦੀ ਮੁਸਕਾਨ ਬਣ ਕੇ। ਬੇਫਿਕਰੀ ਦੇ ਵਿੱਚ ਘੁੰਮੀ ਦਾ ਨੀ ਹੁੰਦਾ ਕਿਸੇ ਅੱਲੜ ਕੁਆਰੀ ਦੀ ਵੇ ਜਾਨ ਬਣ ਕੇ। ਹਾਏ, ਮੈਂ ਵੀ ਤਨ ਕਹਨੇ ਤੈਨੂੰ ਚਾਹਿਆ ਟੁੱਟ ਕੇ ਨੀ, ਐਵੇਂ ਬੈਠ ਜੇ ਜਵਾਕਾਂ ਵਾਂਗੂ ਤੂੰ ਰੁੱਸ ਕੇ। ਸੁਣਦਾ ਨਹੀਂ ਸੀ ਜਿਹੜਾ ਗੱਲ ਕਿਸੇ ਦੀ, ਹੁਣ ਤੇਰੇ ਕੋਲ ਪੱਟਦਾ ਏ ਪੈਰ ਪੁੱਛ ਕੇ।
ਹੁਣ ਤੇਰੇ ਕੋਲ ਪੱਟਦਾ ਏ ਪੈਰ ਪੁੱਛ ਕੇ, ਤੇਰੇ ਕੋਲ ਪੱਟਦਾ ਏ ਪੈਰ ਪੁੱਛ ਕੇ।
ਚੀਜ਼ਾਂ ਰੱਖ ਰੱਖ ਭੁੱਲੀ ਜਾਵਾਂ ਸੋਹਣਿਆ,
ਉਹ ਚੀਜ਼ਾਂ ਰੱਖ ਰੱਖ ਭੁੱਲੀ ਜਾਵਾਂ ਸੋਹਣਿਆ।
ਚੀਜ਼ਾਂ ਰੱਖ ਰੱਖ ਭੁੱਲੀ ਜਾਵਾਂ ਸੋਹਣਿਆ, ਓਏ ਖੋਰੇ ਕੋਲ ਕੀ ਪਿਆ ਗਿਆ। ਜੀ ਲੱਗਣੋਂ ਹਟਾ ਕੇ ਮੁਟਿਆਰ ਦਾ ਵੇ ਤੂੰ ਕਿੱਥੇ ਜੀ ਲਾ ਲਿਆ। ਜੀ ਲੱਗਣੋਂ ਹਟਾ ਕੇ ਮੁਟਿਆਰ ਦਾ ਵੇ ਤੂੰ ਕਿੱਥੇ ਜੀ ਲਾ ਲਿਆ। ਜੀ ਲੱਗਣੋਂ ਹਟਾ ਕੇ ਮੁਟਿਆਰ ਦਾ ਵੇ ਤੂੰ ਕਿੱਥੇ ਜੀ ਲਾ ਲਿਆ।
ਓਏ ਹੋਏ ਓਏ ਹੋਏ ਓਏ ਹੋਏ ਏ ਓ ਏ ਓ ਏ ਓ।